ਇਹ ਕਹਿੰਦੇ ਬਹੁਤ ਵਾਰੀ ਸੁਣਿਆ ਵੀ ਮੈਂ 5 ਪੜ੍ਹਿਆ ਵਾ, ਮੈਂ 6 ਪੜ੍ਹਿਆ ਜਾਂ ਮੈਂ 8 ਪੜ੍ਹਿਆ ਜਾਂ ਮੈਂ 10 ਪੜ੍ਹਿਆ ਜਾਂ ਉਦੋਂ ਜ਼ਿਆਦਾ ਪੜ੍ਹੇ। ਤਾਂ ਬਹੁਤ ਬਹੁਤ ਮੰਨ ਲਾ ਵੀ ਗੀਤਕਾਰ ਹੈਗੇ ਆ ਜਾਂ ਸਿੰਗਰ ਹੈਗੇ ਆ ਜਿਹੜੇ 8 ਪੜ੍ਹੇ ਵੀ ਆ, 6 ਪੜ੍ਹੇ ਵੀ ਆ ਤੇ 10 ਪੜ੍ਹੇ ਵੀ ਤੇ 12 ਪੜ੍ਹੇ ਵੀ ਆ। ਅੱਜ ਮੈਂ ਤੁਹਾਨੂੰ ਆਪਦੇ ਪਿੰਡ ਕੌਰਾ ਲੋਪੋ ਐਗਜ਼ਾਮਪਲ ਦੇਣ ਲੱਗਿਆ। ਕੁਛ ਵੀ ਨਹੀਂ ਪੜ੍ਹਿਆ, ਲੈ ਵੀ ਜਮਾ ਕੁਛ ਨਹੀਂ, ਡੱਕਾ ਵੀ ਨਹੀਂ ਇਹਨੂੰ ਆਉਂਦਾ ਹੈਗਾ ਗਾ, ਊੜਾ ਆੜਾ ਤੱਕ ਨਹੀਂ ਆਉਂਦਾ। ਪਰ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਆ ਬਾਈ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਕਿਤਾਬਾਂ ਪਈਆਂ, ਕਿੰਨੀਆਂ ਕੁ ਇਹਨੇ ਕਾਪੀਆਂ ਕਾਲੀਆਂ ਕਰ ਕਰਕੇ ਰੱਖ ਲਈਆਂ। ਕੌਰਾ ਤੁਹਾਨੂੰ ਪਤਾ ਹੀ ਆ, ਗੀਤ ਆ ਜਿਹੜੇ ਪਤਾ ਹੀ ਨਹੀਂ ਯਾਰ ਇਹ ਦਿਮਾਗ ਦੇ ਵਿੱਚ, ਆਹ ਕੰਪਿਊਟਰ ਦੇ ਵਿੱਚ ਕੌਰੇ ਦੇ ਕਿੰਨੇ ਕੀ ਪਏ ਆ। ਮੰਨ ਲਾ ਵੀ ਮੈਂ ਦੱਸ ਹੀ ਨਹੀਂ ਸਕਦਾ। ਜਦੋਂ ਸਾਨੂੰ ਆਫ ਕੈਮਰਾ ਇਹ ਦੱਸਦਾ ਹੁੰਦਾ ਵੀ ਮੇਰੇ ਕੋਲ ਇੰਨੇ ਗੀਤ ਲਿਖੇ ਵੇ ਆ, ਅਸੀਂ ਕਿਹਨੂੰ ਪੁੱਛਦੇ ਕਿੱਥੇ ਲਿਖੇ ਵੇ ਆ, ਉਹ ਕਹਿੰਦੇ ਦੱਸੋ ਸਹੀ ਕਿਹੇ ਜਿਹੇ ਵਿਸ਼ੇ ਤੇ ਕਿਹੇ ਜਿਹਾ ਗੀਤ ਚਾਹੀਦਾ, ਤੇ ਕੌਰਾ ਉਦੋਂ ਹੀ ਕਹਿੰਦਾ ਵੀ ਆਹ ਚੱਕੋ, ਕਿਤੇ ਨਹੀਂ ਲਿਖੇ ਹੋਏ। ਤੇ ਕੌਰੇ ਅੱਜ ਕੀ ਸੁਣਾਉਣ ਲੱਗੇ ਬਾਈ?
ਅੱਜ ਜੀ ਮੂਸੇ ਵਾਲੇ ਦੇ ਨਾਂ ਤੇ ਮੈਂ ਇੱਕ ਗੀਤ ਬਣਾਇਆ ਸੀ।
ਹਾਂਜੀ।
ਅੱਜ ਮੇਰੇ ਵੀਰਾਂ ਨੂੰ ਉਹ ਪੇਸ਼ ਕਰੂੰਗਾ।
ਚਾਹੇ ਭਰਾ ਸਾਡਾ ਮੂਸੇ ਵਾਲਾ ਸਾਡੇ 'ਚ ਨਹੀਂ ਹੈਗਾ ਗਾ, ਪਰ ਜੋ ਉਹਦੀਆਂ ਫੀਲਿੰਗਾਂ ਨਾ, ਇਹੋ ਜਿਹੇ ਭਰਾ ਏ ਲੈ ਕੇ ਆਉਂਦੇ ਰਹਿੰਦੇ ਤੇ ਉਹ ਯਾਦਾਂ ਉਹਦੀਆਂ ਜਿਹੜੀਆਂ ਤਾਜ਼ੀਆਂ ਹੁੰਦੀਆਂ ਰਹਿੰਦੀਆਂ। ਬਾਈ ਕੌਰੇ ਆਉਣ ਦੇ।
ਬੇਬੇ ਲਾ ਕੇ ਤੁਰ ਗਈ ਜਿੰਦਾ ਤੇ ਮੈਂ ਖਾਣਾ ਖਾਣਾ ਸੀ।
ਹਾਏ ਹਾਏ।
ਅਸੀਂ ਮਿੱਤਰਾ ਵਿਹਲੇ ਮੂਸੇ ਪਿੰਡ ਨੂੰ ਜਾਣਾ ਸੀ।
ਹਾਏ ਹਾਏ।
ਅਸੀਂ ਮਿੱਤਰਾ ਵਿਹਲੇ ਮੂਸੇ ਪਿੰਡ ਨੂੰ ਜਾਣਾ ਸੀ। ਹੋ ਤੇਰੀ ਵੀ ਗੱਲ ਸੁਣ ਲੈਨੇ ਆਂ ਬਹੁਤੇ ਕਾਹਲੇ ਦੀ।
ਆਏ ਹਾਏ ਹਾਏ।
ਤੇਰੀ ਵੀ ਗੱਲ ਸੁਣ ਲੈਨੇ ਆਂ ਬਹੁਤੇ ਕਾਹਲੇ ਦੀ। ਗੱਭਰੂ ਫੋਟੋ ਸੀਨੇ ਲਾ ਕੇ ਵਿਛਾਉਂਦਾ ਮੂਸੇ ਵਾਲੇ ਦੀ। ਮੁੰਡਾ ਫੋਟੋ ਸੀਨੇ ਲਾ ਕੇ ਵੀ ਰੱਖਦਾ ਮੂਸੇ ਵਾਲੇ ਦੀ। ਹੋਏ ਵਰਲਡ ਵਰਲਡ ਵਿੱਚ ਨਾਚ ਉਹਨੇ ਤਾਂ ਨਾਂ ਚਮਕਾਇਆ ਸੀ। ਵਰਲਡ ਵਰਲਡ ਵਿੱਚ ਨਾਂ ਚਮਕਾ ਕੇ ਉਹ ਤਾਂ ਹੀਰਾ ਸੀ। ਬੜੇ ਸੁਭਾਅ ਦਾ ਨਿੱਘਾ ਉਹ ਸਾਡੇ ਦਿਲ ਦਾ ਵੀਰਾ ਸੀ। ਵਰਲਡ ਵਰਲਡ ਵਿੱਚ ਨਾਂ ਚਮਕਾਇਆ ਉਹ ਤਾਂ ਹੀਰਾ ਸੀ। ਬੜੇ ਸੁਭਾਅ ਦਾ ਨਿੱਘਾ ਉਹ ਸਾਡੇ ਦਿਲ ਦਾ ਵੀਰਾ ਸੀ। ਹੋ ਬੜੇ ਸੁਭਾਅ ਦਾ ਨਿੱਘਾ ਉਹ ਸਾਡੇ ਦਿਲ ਦਾ ਵੀਰਾ ਸੀ। ਦੇ ਗਈ ਕਿਸਮਤ ਹਾਰ ਓਏ ਅੱਖੀਆਂ ਦੇ ਤਾਰੇ ਦੀ। ਦੇ ਗਈ ਕਿਸਮਤ ਹਾਰ ਓਏ ਅੱਖੀਆਂ ਦੇ ਤਾਰੇ ਦੀ। ਮੁੰਡਾ ਫੋਟੋ ਸੀਨੇ ਲਾ ਕੇ ਵੀ ਰੱਖਦਾ ਮੂਸੇ ਵਾਲੇ ਦੀ। ਗੱਭਰੂ ਫੋਟੋ ਸੀਨੇ ਰੱਖ ਕੇ ਸੌਂਦਾ ਮੂਸੇ ਵਾਲੇ ਦੀ। ਅਮਰ ਹੋ ਗਿਆ ਮੂਸੇ ਪਿੰਡ ਵਿੱਚ ਯਾਦ ਮਨਾਉਂਦੇ ਨੇ। ਅਮਰ ਹੋ ਗਿਆ ਮੂਸੇ ਪਿੰਡ ਵਿੱਚ ਯਾਦ ਮਨਾਉਂਦੇ ਨੇ। ਵਿੱਚ ਹਵੇਲੀ ਜਾ ਕੇ ਬਈ ਕਈ ਦਰਦ ਵੰਡਾਉਂਦੇ ਨੇ। ਵਿੱਚ ਹਵੇਲੀ ਜਾ ਕੇ ਬਈ ਕਈ ਦਰਦ ਵੰਡਾਉਂਦੇ ਨੇ।
ਵਿੱਚ ਹਵੇਲੀ ਜਾ ਕੇ ਬਈ ਕੇ ਦਰਦ ਵੰਡਾਉਂਦੇ ਨੇ। ਔਖੀ ਯਾਦ ਭੁਲਾਉਣੀ ਬਈ ਅੱਖੀਆਂ ਦੇ ਤਾਰੇ ਦੀ, ਔਖੀ ਯਾਦ ਭੁਲਾਉਣੀ ਬਈ ਅੱਖੀਆਂ ਦੇ ਤਾਰੇ ਦੀ। ਗੱਭਰੂ ਫੋਟੋ ਸੀਨੇ ਲਾ ਕੇ ਵੀ ਰੱਖਦਾ ਮੂਸੇ ਵਾਲੇ ਦੀ। ਮੁੰਡਾ ਫੋਟੋ ਸੀਨੇ ਲੱਕ ਕੇ ਲਾਉਂਦਾ ਮੂਸੇ ਵਾਲੇ ਦੀ। ਮੁੰਡਾ ਫੋਟੋ ਸੀਨੇ ਰੱਖ ਕੇ ਸੌਂਦਾ ਮੂਸੇ ਵਾਲੇ ਦੀ। ਉਹ ਸੁਣੀ ਗਈ ਨਾ ਉਹਦੀ, ਮੈਂ ਕਿਹਾ ਸੱਚ ਦੀ ਸ਼ਾਇਰੀ ਸੀ।
ਆਏ ਹਾਏ ਹਾਏ।
ਸੁਣੀ ਗਈ ਨਾ ਉਹਦੀ, ਹਾਏ ਉਹ ਸੱਚ ਦੀ ਸ਼ਾਇਰੀ ਸੀ। ਹੋ ਲੋਪੋ ਵਾਲਿਆ ਤੇਰੇ ਵਾਂਗੂ ਉਹ ਵੀ ਲਹਿਰੀ ਸੀ। ਲੋਪੋ ਵਾਲਿਆ ਤੇਰੇ ਵਾਂਗੂ ਉਹ ਵੀ ਲਹਿਰੀ ਸੀ। ਕੌਰਿਆ ਲੈ ਲਾ ਕਾਲੀ ਲੋਈ ਉਠਲ ਜ਼ੁਲਮ ਦੇ ਪਾਲੇ ਦੀ।
ਆਏ ਹਾਏ ਹਾਏ ਕੌਰਿਆ।
ਕੌਰਿਆ ਲੈ ਲਾ ਕਾਲੀ ਲੋਈ ਉਠਲ ਜ਼ੁਲਮ ਦੇ ਪਾਲੇ ਦੀ। ਗੱਭਰੂ ਫੋਟੋ ਸੀਨੇ ਲਾ ਕੇ ਵੀ ਰੱਖਦਾ ਮੂਸੇ ਵਾਲੇ ਦੀ। ਮੁੰਡਾ ਫੋਟੋ ਹਿੱਕ ਤੇ ਰੱਖ ਕੇ ਸੌਂਦਾ ਮੂਸੇ ਵਾਲੇ ਦੀ।